ਇੱਕ ਪਾਸੇ ਪੰਜਾਬ ਭਰ ਦੇ ਵਿੱਚ VOTING ਹੋ ਰਹੀ ਹੈ ਤੇ ਦੂਜੇ ਪਾਸੇ ਤਸਵੀਰਾਂ ਸਾਹਮਣੇ ਆਈਆਂ ਨੇ ਲੋਕ ਸਭਾ ਹਲਕਾ ਲੁਧਿਆਣਾ ਤੋਂ, ਜਿੱਥੇ ਕਿ ਪਿੰਡ ਘੁੰਗਰਾਲੀ ਰਾਜਪੂਤਾਂ ਦੇ ਵਿੱਚ ਪੋਲਿੰਗ ਬੂਥ ਤੇ ਸੁੰਨਸਾਨ ਨਜ਼ਰ ਆਈ। ਲੋਕ ਵੋਟ ਪਾਉਣ ਦੀ ਬਜਾਏ ਪ੍ਰਦਰਸ਼ਨ ਕਰਦੇ ਨਜ਼ਰ ਆਏ। ਦੱਸਿਆ ਜਾ ਰਿਹਾ ਹੈ ਕਿ ਖੰਨਾ ਦੇ ਦਸ ਤੋਂ ਬਾਰਾਂ ਪਿੰਡਾਂ ਨੇ ਚੋਣਾਂ ਦਾ ਬਾਈਕਾਟ ਕੀਤਾ ਹੋਇਆ ਹੈ। ਲੋਕਾਂ ਦੇ ਵਿੱਚ ਸਥਾਨਕ ਫੈਕਟਰੀ ਨੂੰ ਲੈ ਕੇ ਰੋਸ਼ ਹੈ। ਲੋਕਾਂ ਦੇ ਇਲਜ਼ਾਮ ਨੇ ਕਿ ਉਕਤ ਫੈਕਟਰੀ ਮਾਪਦੰਡਾਂ ਮੁਤਾਬਕ ਨਹੀਂ ਚੱਲ ਰਹੀ, ਜਿਸ ਕਾਰਨ ਇਲਾਕੇ ਦਾ ਪਾਣੀ ਤੇ ਹਵਾ ਪ੍ਰਦੂਸ਼ਿਤ ਹੋ ਰਿਹਾ ਹੈ, ਬਿਮਾਰੀਆਂ ਫੈਲ ਰਹੀਆਂ ਨੇ। ਲੋਕ ਇਸ ਫੈਕਟਰੀ ਨੂੰ ਬੰਦ ਕਰਵਾਉਣ ਦੇ ਲਈ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ। ਇਸ ਦੇ ਚੱਲਦਿਆਂ ਹੀ ਲੋਕਾਂ ਨੇ ਚੋਣਾਂ ਦਾ ਬਾਈਕਾਟ ਕੀਤਾ ਹੋਇਆ। ਹਾਲਾਂਕਿ ਇਸ ਦੀ ਖਬਰ ਮਿਲਣ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਪੁੱਜੇ ਨੇ, ਲੋਕਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਵੋਟ ਕਰਨ ਦੀ ਅਪੀਲ ਕਰ ਰਹੇ ਨੇ।
ਸਾਡੇ ਦਸ ਬਾਰਾਂ ਪਿੰਡਾਂ ਨੂੰ ਵੈਸੇ ਪ੍ਰੋਬਲਮ ਸੀ ਇਸ ਫੈਕਟਰੀ ਤੋਂ, ਜਿਹਦੀ ਬਹੁਤ ਗੰਦੀ ਬਦਬੂ ਆਉਂਦੀ ਆ, ਤੇ ਅਸੀਂ ਅੱਜ ਛੱਬੀ ਦਿਨ ਹੋ ਗਏ ਲਗਾਤਾਰ ਧਰਨੇ 'ਤੇ ਬੈਠਿਆਂ ਨੂੰ। ਅਸੀਂ ਇਹਦੇ ਰੋਸ ਵਜੋਂ ਚੋਣਾਂ ਦਾ ਬਾਈਕਾਟ ਕੀਤਾ, ਕਿਉਂਕਿ ਨਾ ਸਾਡੇ ਕੋਲੇ ਕੋਈ ਸਰਕਾਰੀ ਅਧਿਕਾਰੀ ਪਹੁੰਚੇ ਨੇ, ਨਾ ਸਾਡੀ ਕਿਸੇ ਨੇ ਕੋਈ ਚੰਗੀ ਤਰ੍ਹਾਂ ਸੁਣਵਾਈ ਕੀਤੀ ਹੈ।
ਜਿਹੜੇ ਇੱਕ ਦੋ ਅ, ਪਿੰਡ ਦੇ ਵਾਸੀ ਵੋਟ ਪਾ ਕੇ ਆਏ ਨੇ, ਕਹਿੰਦੇ ਉਹਨਾਂ ਦਾ ਵੀ ਕੋਈ ਉਹਨਾਂ ਦੇ ਖਿਲਾਫ ਕੋਈ ਫੈਸਲਾ ਲਿਆ ਗਿਆ ਜੀ?
ਦੇਖੋ ਜੀ, ਇਹ ਕੋਈ ਆਪਦਾ ਵੋਟ ਪਾਉਣਾ ਆਪਦਾ ਅਧਿਕਾਰ ਆ, ਤੇ ਅਸੀਂ ਸਮਝਾਇਆ, ਸਾਡਾ ਜਿਹੜਾ ਫਰਜ਼ ਸੀਗਾ ਮੋਰਚੇ ਕੰਨੀਓ, ਤੇ ਜੇ ਇੱਕ ਦੋ ਬੰਦੇ ਪਾਏ ਆਏ ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਅ, ਏਕਤਾ ਦਿਖਾ ਕੇ ਸਾਰਿਆਂ ਦੇ ਜ਼ੀਰੋ ਪਰਸੈਂਟ ਲਗਭਗ ਪੋਲਿੰਗ ਹੋ ਰਹੀ ਹੈ, ਕਿ ਉਸ ਤੋਂ ਬਾਅਦ ਕੋਈ ਰਿਜ਼ਲਟ ਆਊਗਾ ਸਾਹਮਣੇ?
ਸਾਨੂੰ ਸਾਡੇ ਨਗਰ ਤੇ ਆਲੇ ਦੁਆਲੇ ਦੇ ਨਗਰਾਂ ਤੇ ਮਾਣ ਹੈ ਇਸ ਗੱਲ ਦਾ ਵੀ ਸਾਡੀ ਆਵਾਜ਼ ਹਰ ਘਰ ਤੱਕ, ਹਰ ਇਨਸਾਨ ਤੱਕ ਪਹੁੰਚੀ ਆ। ਹਰੇਕ ਨੂੰ ਇਹਦਾ ਤਕਲੀਫ ਸੀਗੀ, ਹਰੇਕ ਬੰਦੇ ਨੇ ਆਪਦਾ ਪ੍ਰੋਟੈਸਟ ਇਸ ਚੀਜ਼ ਦਾ ਕੀਤਾ ਵੀ ਮੈਨੂੰ ਤਕਲੀਫ ਆ, ਮੈਂ ਵੋਟਾਂ ਦਾ ਬਾਈਕਾਟ ਕਰੂੰ, ਔਰ ਸਾਡਾ ਸੌ ਪਰਸੈਂਟ ਬਾਈਕਾਟ ਰਹੂਗਾ ਜੀ। ਇੱਕ ਦੋ ਚਾਰ ਬੰਦੇ ਤਾਂ ਛੱਡੇ ਜਾ ਸਕਦੇ ਹੁੰਦੇ ਨੇ, ਉਹ ਕੋਈ ਚੱਕਰ ਨਹੀਂ।
ਟੋਟਲ ਕਿਹੜੇ ਕਿਹੜੇ ਪਿੰਡ ਨੇ ਜਿਹੜਾ ਜਿਨ੍ਹਾਂ ਦੇ ਬਾਈਕਾਟ ਹੋਇਆ, ਕੀ ਕੀ ਨਾਮ ਹੈਗੇ ਨੇ?
ਦੇਖੋ, ਇੱਕ ਤਾਂ ਸਾਡਾ ਪਹਿਲਾਂ ਮੋਢੀ ਨਗਰ ਹੈਗਾ ਘੁੰਗਰਾਲੀ ਰਾਜਪੂਤਾਂ ਜੀ, ਇਹਦੇ ਨਾਲ ਗਾਜੀਪੁਰ, ਬੀੜ ਕਿਸ਼ਨ ਸਿੰਘ ਵਾਲਾ, ਗੋਬਿੰਦਪੁਰਾ ਨਵਾਂ ਪਿੰਡ ਜੀ, ਗੱਗੜ ਮਾਜਰਾ, ਕਿਸ਼ਨਗੜ੍ਹ, ਮਹਿੰਦੀਪੁਰ, ਰਾਏਪੁਰ।
ਇਹ ਜਿਹੜੇ ਅੱਜ ਤਹਿਸੀਲਦਾਰ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਨ ਆਏ ਸੀਗੇ, ਤੁਸੀਂ ਮੰਗ ਕੀ ਰੱਖੀ ਇਹਨਾਂ ਸਾਹਮਣੇ ਜੀ?
ਅਸੀਂ ਇਹਨਾਂ ਸਾਹਮਣੇ ਮੰਗ ਰੱਖੀ ਆ ਵੀ ਜਿਹੜਾ ਸਾਡਾ ਮਸਲਾ, ਸਾਡਾ ਧਰਨਾ ਫੈਕਟਰੀ ਦੇ ਖਿਲਾਫ ਆ, ਜਿਸ ਤਰ੍ਹਾਂ ਜੀਰਾ ਸ਼ਰਾਬ ਫੈਕਟਰੀ ਦੇ ਖਿਲਾਫ ਲੱਗਿਆ ਸੀ, ਉਹੀ ਪ੍ਰੋਬਲਮ ਸਾਨੂੰ ਆ ਜੋ ਉੱਥੇ ਦੇ ਲੋਕਾਂ ਨੂੰ ਸੀਗੀ। ਸਾਡਾ ਇਹੀ ਇਹਨਾਂ ਨੂੰ ਕਹਿਣਾ ਵੀ ਇਹ ਜ਼ਿਆਦਾ ਪੂਰੇ ਮਾਪਦੰਡਾਂ 'ਤੇ ਨਹੀਂ ਹੈਗੀ ਫੈਕਟਰੀ, ਇਹਨੂੰ ਬੰਦ ਕਰਾਇਆ ਜਾਵੇ, ਚਾਲੂ ਕਿਉਂ ਰੱਖੀ ਗਈ ਇਹਨਾਂ ਚਿਰ।
ਹਾਂ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਗੁਰਪ੍ਰੀਤ ਸਿੰਘ ਜੀ।
ਗੁਰਮੀਤ ਸਿੰਘ ਜੀ, ਕੀ ਹੈਗਾ ਜਿਹੜਾ ਤੁਸੀਂ ਵੋਟਾਂ ਦਾ ਬਾਈਕਾਟ ਕਰਕੇ ਕੀ ਵੋਟਾਂ ਪਾਈਆਂ ਜਾ ਰਹੀਆਂ ਨੇ, ਕੀ ਨਹੀਂ ਹੈ?
ਨਹੀਂ ਜੀ, ਵੋਟਾਂ ਦਾ ਸਾਡੇ ਵੱਲੋਂ ਪਿੰਡ ਵੱਲੋਂ ਬਾਈਕਾਟ ਆ, ਸਾਡੇ ਪਿੰਡ ਦਾ ਪੂਰਾ ਏਕਾ ਵਾ, ਕਿਉਂਕਿ ਜਿਹੜੀ ਇਹ ਦੂਸ਼ਿਤ ਫੈਕਟਰੀ ਆ ਇਹਦੇ ਵਿਰੋਧ ਕਰਕੇ ਅਸੀਂ ਆਪਦਾ ਰੋਸ ਜ਼ਾਹਰ ਕਰਿਆ ਵੀ ਅਸੀਂ ਵੋਟਾਂ ਨਹੀਂ ਪਾਵਾਂਗੇ।
ਕਿੰਨੇ ਪਿੰਡਾਂ ਦਾ ਬਾਈਕਾਟ ਹੈ ਤੇ ਕਿੰਨੀਆਂ ਕੁ ਵੋਟਾਂ ਜਿਹੜੀਆਂ ਪੋਲ ਨਹੀਂ ਹੋਣਗੀਆਂ?
ਹਾਂਜੀ, ਪਿੰਡ ਹੈਗੇ ਨੇ ਜੀ, ਦੇਖੋ ਘੁੰਗਰਾਲੀ ਹੋ ਗਿਆ, ਕਿਸ਼ਨਗੜ੍ਹ ਹੋ ਗਿਆ, ਗਾਜੀਪੁਰ ਹੋ ਗਿਆ ਅਤੇ ਨਵਾਂ ਪਿੰਡ ਉੱਥੋਂ ਵੀ ਆ ਅਤੇ ਇੱਕ ਰਾਏਪੁਰ। ਉਦੋਂ ਵੱਧ ਹੈਰਾਨੀ ਦੀ ਗੱਲ ਆ ਵੀ ਜਿਹੜਾ ਪਿੰਡਾਂ ਨੇ ਸਾਡੇ ਨਾਲ ਪਹਿਲਾਂ ਜਾਣੀ ਮਤਲਬ ਬਾਈਕਾਟ ਦਾ ਨਹੀਂ ਕਿਹਾ ਸੀ, ਉਹ ਪਿੰਡਾਂ ਦੇ ਵਿੱਚ ਵੀ ਇਸ ਟਾਈਮ ਬਾਈਕਾਟ ਦਾ ਹੰਗਾਰਾ ਆ ਰਿਹਾ, ਬਹੁਤ ਘੱਟ ਵੋਟ ਪੈ ਰਹੀ ਆ, ਕਿਉਂਕਿ ਉਹ ਥੋੜ੍ਹਾ ਜਿਹਾ ਪਿੰਡ ਲੇਟ ਇਹ ਚੀਜ਼ ਨੂੰ ਤੁਰੇ ਨੇ, ਕਿਉਂਕਿ ਹੁੰਦੇ ਆ ਪਾਰਟੀਆਂ ਦੇ ਆਪਦੇ ਮਸਲੇ।
ਫੈਸਲਾ ਕਿਉਂ ਲੈਣਾ ਪਿਆ ਬਾਈਕਾਟ ਦਾ ਜੀ?
ਵੀਰ ਜੀ ਦੇਖੋ, ਕੈਂਸਰ ਫੈਕਟਰੀ ਆ ਜੀ, ਸਾਡੇ ਇਹ ਖੇਤ ਵੀ ਖਰਾਬ ਕਰ ਰਹੀ ਆ ਤੇ ਹਵਾ ਦੂਸ਼ਿਤ ਕਰ ਰਹੀ ਆ ਤੇ ਪਾਣੀ, ਸਾਨੂੰ ਸਾਹ ਨਹੀਂ ਆਉਂਦਾ ਜਦੋਂ ਇਹਦੀ ਬਦਬੂ ਆਉਂਦੀ ਆ, ਉੱਧਰ ਨੂੰ ਗੈਸ ਦੀ ਸਮੈਲ ਆਉਂਦੀ ਆ ਗੰਦੀ, ਤਾਂ ਸਾਨੂੰ ਸਾਹ ਨਹੀਂ ਆਉਂਦਾ। ਪਿੰਡ ਸਾਡੇ ਬਜ਼ੁਰਗ ਬੜੇ ਔਖੇ ਨੇ, ਸਾਡੇ ਬੱਚੇ ਬੜੇ ਔਖੇ ਨੇ, ਸਾਡੇ ਸਕੂਲ ਦੇ ਵਿੱਚ ਤਿੰਨ ਚਾਰ ਜਵਾਕ ਬੇਹੋਸ਼ ਹੋ ਚੁੱਕੇ ਨੇ ਇਹਦੇ ਨਾਲ।
ਤੁਹਾਡੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਵੋਟਾਂ ਨੂੰ ਲੈ ਕੇ ਪਹਿਲਾਂ ਕੋਈ ਆਇਆ ਨਹੀਂ ਵੀ ਜਿਹੜਾ ਤੁਸੀਂ ਬਾਈਕਾਟ ਕਰਿਓ, ਨਾ ਕਰੋ ਇਹਨਾਂ ਨੂੰ ਵੋਟਾਂ?
ਹਾਂਜੀ, ਆਉਂਦੇ ਰਹੇ ਆ ਜੀ। ਅਸੀਂ ਉਹਨਾਂ ਨਾਲ ਇੱਕੋ ਮੰਗ ਰੱਖੀ ਸੀ ਵੀ ਇਹਨੂੰ ਜਿੰਦਾ ਲਾਓ, ਬੰਦ ਕਰੋ, ਅਸੀਂ ਵੋਟਾਂ ਪਾਉਣ ਨੂੰ ਤਿਆਰ ਹਾਂ।
ਇਹ ਇਕੱਲਾ ਲੋਕ ਸਭਾ ਦਾ ਜਾਂ ਫਿਰ ਆਉਣ ਵਾਲੀ ਜੇਕਰ ਫੈਕਟਰੀ ਬੰਦ ਨਹੀਂ ਹੁੰਦੀ ਤਾਂ ਸਾਰੇ ਇਲੈਕਸ਼ਨ ਬਾਈਕਾਟ ਕਰੇਗਾ?
ਹਾਂਜੀ, ਇਹ ਦੇਖਾਂਗੇ ਜੀ, ਇਹ ਜੇ ਸਾਡਾ ਕੋਈ ਨਹੀਂ ਹੋਊਗਾ ਤਾਂ ਅਸੀਂ ਫੈਸਲੇ ਲਵਾਂਗੇ, ਸਖਤ ਕਰਾਂਗੇ ਗਾਂਹ, ਜਿਵੇਂ ਸਾਡਾ ਪਿੰਡ ਤੇ ਸਾਡੇ ਆਲੇ ਦੁਆਲੇ ਦੇ ਨਗਰ ਸਾਡੇ ਨਾਲ ਨੇ, ਜਿਹੜਾ ਉਹ ਫੈਸਲਾ ਲੈਣਗੇ ਜਾਂ ਕਹਿਣਗੇ ਅਸੀਂ ਕਰਾਂਗੇ। ਜਿਹੜਾ ਅੱਜ ਕਰਿਆ, ਹੋ ਸਕਦਾ ਇਦੋਂ ਵੀ ਅਸੀਂ ਕੋਈ ਵੱਡਾ ਕਰੀਏ।
ਕੀ ਨਾਮ ਤੁਹਾਡਾ ਜੀ?
ਅ, ਮਨਿੰਦਰ ਸਿੰਘ ਤਹਿਸੀਲਦਾਰ ਖੰਨਾ ਜੀ।
ਸਰ, ਤੁਸੀਂ ਇੱਥੇ ਆਏ ਹੋ, ਇਹਨਾਂ ਨਾਲ ਕੀ ਗੱਲਬਾਤ ਕਰਨ ਆਏ ਹੋ?
ਅ, ਇੱਕ ਤਾਂ ਇਹ ਅ, ਕਾਫੀ ਦਿਨਾਂ ਤੋਂ ਲਗਾਤਾਰ ਧਰਨਾ ਚੱਲ ਰਿਹਾ ਫੈਕਟਰੀ ਵਾਲਿਆਂ ਦੇ ਖਿਲਾਫ, ਕਿਸਾਨ ਪਿੰਡਾਂ ਚਾਰਾਂ ਪਿੰਡਾਂ ਕੰਨੀਓ ਚੱਲ ਰਿਹਾ ਹੈ ਆਪਣੇ, ਤੇ ਨਾਲ ਇਹ 'ਚ ਕਿਸਾਨ ਯੂਨੀਅਨ ਦਾ ਸਹਿਯੋਗ ਹੈ। ਤੇ ਇਹਦੇ ਵਾਸਤੇ ਮੈਂ ਇਹਨਾਂ ਕੋਲ ਆਇਆ ਸੀ ਕਿ ਇਹਨਾਂ ਨੇ ਇਲੈਕਸ਼ਨ ਦਾ ਬਾਈਕਾਟ ਕੀਤਾ ਹੋਇਆ ਸੀਗਾ, ਉਹਦੇ 'ਚ ਬੇਨਤੀ ਕਰਨ ਆਇਆ ਸੀਗਾ।
ਹਾਂ, ਮੇਰੇ ਕੋਲ
ਤੇ ਇੱਕ ਜਿਹੜੀਆਂ ਇਹਨਾਂ ਦੀਆਂ ਡਿਮਾਂਡਸ ਹੈ, ਉਹਦੇ ਸੰਬੰਧੀ ਅਸੀਂ ਅ, ਆਪਣੇ pollution S D O pollution board ਤੋਂ ਜਾਂਚ ਕਰਾਈ ਸੀਗੀ, ਉਹਦੀ ਰਿਪੋਰਟ ਇਹਨਾਂ ਨੂੰ ਦੇ ਦਿੱਤੀ ਸੀਗੀ। ਉਹਦੇ 'ਚ ਜੇ ਮ- ਜਿਹੜੇ ਇਹਨਾਂ ਨੂੰ ਲੱਗਦਾ ਵੀ ਠੀਕ ਹੋਈ ਹੈ ਜਾਂਚ ਜਾਂ ਨਹੀਂ ਹੋਈ, ਇੱਕ ਉਹ ਮੈਂ ਇਹਨਾਂ ਨਾਲ ਡਿਸਕਸ ਕਰਨ ਆਇਆ ਸੀ।
ਉਹ ਕਹਿੰਦਾ ਮੁੰਡੇ ਭੱਜ ਭੱਜ।
ਸਰ, ਜਿਸ ਤਰ੍ਹਾਂ ਹੁਣ ਤੱਕ ਪੋਲਿੰਗ ਜਿਹੜੀ ਹੈ ਨਾ ਮਾਤਰੇ ਹੋਈ ਹੈ, ਦੋ ਦੋ ਤਿੰਨ ਤਿੰਨ ਵੋਟਾਂ ਪਈਆਂ ਨੇ ਪੋਲਿੰਗ ਬੂਥਾਂ ਤੇ, ਤੇ ਇੱਕ ਪਾਸੇ ਆਪਾਂ ਪਰਸੈਂਟੇਜ ਵਧਾਉਣ ਦੀ ਗੱਲ ਕਰਦੇ ਹਾਂ, ਕੀ ਲੱਗਦਾ ਕਿ ਤੁਸੀਂ ਇਹਨਾਂ ਨੂੰ ਮਨਾਉਂਗੇ ਹੁਣ ਜੀ?
ਉੱਥੇ
ਦੇਖੋ, ਇਹ ਇਹ ਤਾਂ ਇਹਨਾਂ ਤੇ ਹੈ ਜੇ ਇਹਨਾਂ ਨੂੰ ਲੱਗਦਾ ਹੈ, ਕਿਉਂਕਿ ਅ, ਜਿਹੜੇ ਇਹਨਾਂ ਦੇ ਹੱਕ ਹੱਕ ਨੇ ਜਾਂ ਇਹਨਾਂ ਦਾ ਜਿਹੜਾ ਰੋਸ ਹੈ ਜੇ ਕਿਸੇ ਚੀਜ਼ ਤੇ ਹੈਗਾ, ਉਹ ਵੀ ਇਹਨਾਂ ਦਾ ਹੱਕ ਹੈ, ਜਮਹੂਰੀ ਹੱਕ ਹੈ ਉਹ ਵੀ, ਜੇ ਕਿਸੇ ਤੇ ਇਤਰਾਜ਼ ਕਰਨਾ ਤਾਂ।
ਸਰ, ਜੇ ਪਹਿਲਾਂ ਐਫਰਟਸ ਕੀਤੇ ਜਾਂਦੇ, ਮੰਨ ਲਓ ਕੋਈ ਸੀਨੀਅਰ ਅਧਿਕਾਰੀ ਆ ਕੇ ਇਹਨਾਂ ਨੂੰ ਕੋਈ ਇਹੋ ਜਿਹਾ ਭਰੋਸਾ ਦਿੰਦੇ ਕਿ ਵੋਟਾਂ ਦਾ ਬਾਈਕਾਟ ਨਾ ਕਰਦੇ?
ਨਹੀਂ, ਵੈਸੇ ਮੈਂ ਲਗਾਤਾਰ ਇੱਕ ਮਹੀਨੇ ਤੋਂ ਹੀ ਐਫਰਟ ਕਰ ਰਿਹਾ ਸੀ। ਉਹਦੀ ਉਹਦੇ ਸੰਬੰਧ 'ਚ ਅਸੀਂ ਪਿਛਲੇ ਇੱਕੀ ਤਰੀਕ ਨੂੰ ਰਿਪੋਰਟ ਵੀ ਭੇਜ ਦਿੱਤੀ ਸੀ ਪੋਲਿਊਸ਼ਨ ਬੋਰਡ ਦੇ ਐਸ ਡੀ ਓ ਨੇ ਸਾਨੂੰ ਦਿੱਤੀ ਸੀ, ਫੈਕਟਰੀ ਦੇ ਖਿਲਾਫ ਜਿਹੜੇ ਇਹਨੇ ਨੋਰਮਸ ਨਹੀਂ ਜਿਹੜੇ ਪੂਰੇ ਕੀਤੇ ਸੀ ਉਹਨਾਂ ਨੇ, ਉਹਦੀ ਅਸੀਂ ਡੀ ਸਾਹਿਬ ਨੂੰ ਰਿਪੋਰਟ ਵੀ ਭੇਜ ਦਿੱਤੀ ਹੈ, ਉਹਦੀ ਕਾਪੀ ਵੀ ਇਹਨਾਂ ਨੂੰ ਦੇ ਦਿੱਤੀ ਸੀ।
ਹੁਣ ਤੁਹਾਡੀ ਇਹਨਾਂ ਨਾਲ ਗੱਲ ਹੋਈ ਕੋਈ ਵੋਟ ਪਾਉਣ ਨੂੰ ਲੈ ਕੇ, ਜਿਵੇਂ ਕਿ ਜਮਾਂ ਹੀ ਜ਼ੀਰੋ ਪਰਸੈਂਟ ਦੀ ਜਿਹੜੀ ਆ ਇੱਕ ਦੋ ਵੋਟਾਂ ਸਿਰਫ ਪਈਆਂ ਨੇ ਪਿੰਡਾਂ ਦੇ ਵਿੱਚ?
ਨਹੀਂ, ਇਹਨਾਂ ਨੇ ਮੈਨੂੰ ਕਿਹਾ ਵੀ ਸਾਡਾ ਰੋਸ ਹੈ, ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਬਾਈਕਾਟ ਰਹੂਗਾ ਸਾਡਾ।